ਤੇ ਤੁਹਾਨੂੰ ਪੁੱਛਣਾ ਚਾਹੂੰਗਾ, ਤੁਸੀਂ ਇੱਥੇ ਰਹਿਣਾ ਪਸੰਦ ਕਰੋਗੇ, ਬਾਹਰ ਜਾਣਾ ਪਸੰਦ ਕਰੋਗੇ?
ਵੀਰੇ, ਜਿਨ੍ਹਾਂ ਦਾ ਇੱਥੇ ਸਰਦਾ ਇੱਥੇ ਹੀ ਰਹੋ, ਬਾਹਰ ਜਾਣ 'ਚ ਤਾਂ ਕੁਝ ਹੈ ਹੀ ਨਹੀਂ। ਬਾਹਰ ਜਾ ਕੇ ਉੱਥੇ ਲੋਕਾਂ ਕੋਲੇ ਦਿਹਾੜੀਆਂ ਕਰਨ ਨਾਲੋਂ ਤਾਂ ਇੱਥੇ ਆਪਦਾ ਕੰਮ ਕਰ ਲਓ।
ਇੱਥੇ ਵੀ ਬਹੁਤ ਕੁਝ ਹੈ ਜੇ ਕਰਨਾ ਚਾਹੋ ਤੇ। ਬਾਕੀ ਜਿਹੜੇ ਜਾਂਦੇ ਨੇ ਉਹ ਆਪਣੇ ਆਪਣੇ ਰਿਸਕ 'ਤੇ ਜਾਂਦੇ ਨੇ।
ਇੱਥੇ ਜੋ ਬੇਰੁਜ਼ਗਾਰੀ ਜਿੰਨੀ ਜ਼ਿਆਦਾ ਵੱਧ ਰਹੀ ਹੈ, Canada ਦੇ ਵਿੱਚ ਜੇ ਆਪਾਂ ਜਾ ਕੇ ਕੰਮ ਕਰਦੇ ਹਾਂ ਤਾਂ ਇੱਥੇ ਨਾਲੋਂ ਉੱਥੇ ਦੀ ਵੈਲਿਊ ਜ਼ਿਆਦਾ ਬੰਦੇ ਦੀ।
ਜ਼ਮੀਨਾਂ ਵੇਚ ਕੇ, ਗਹਿਣੇ ਰੱਖ ਕੇ, ਸਾਰਾ ਕੁਝ ਆਪਾਂ ਹੋਮ ਲੋਨ ਚੱਕ ਕੇ, ਸਟੱਡੀ ਲੋਨ ਚੱਕ ਕੇ ਬਾਹਰ ਜਾਣਾ। ਬਾਹਰ ਜਾ ਕੇ ਵੀ ਤਾਂ ਔਖਾ ਹੀ ਹੋਣਾ, ਉਹੀ ਹੈ ਥੋੜ੍ਹਾ ਟਾਈਮ ਇੱਥੇ ਔਖਾ ਹੋ ਲਓ।
ਘਰ ਦੀ ਸਪੋਰਟ ਹੋਵੇ ਤਾਂ ਅਸੀਂ ਜ਼ਰੂਰ ਬਾਹਰ ਜਾਵਾਂਗੇ, ਕਿਉਂਕਿ ਇੱਥੇ ਸਾਨੂੰ ਗਰੋਥ ਹੈ ਨਹੀਂ ਸਾਡੀ।
ਜੇ 20-25 ਲੱਖ ਲਾਣਾ ਤੇ ਖੁਦ ਦਾ ਬਿਜ਼ਨਸ ਕਰ ਲਓ ਤੇ ਇੱਥੇ ਇੰਡੀਆ 'ਚ ਹੀ ਰਹਿ ਲਓ, ਬਾਹਰ ਜਾ ਕੇ ਕੋਈ ਫਾਇਦਾ ਨਹੀਂ ਹੈ ਵੈਸੇ।
ਪੈਸਾ ਹੈਗਾ ਜ਼ਰੂਰ ਦੇਖੋ, ਪਰ ਬਾਕੀ ਫੈਮਿਲੀ ਲਾਈਫ ਕੋਈ ਨਹੀਂ ਹੈ। ਬਿਮਾਰੀਆਂ ਨਿਰੀਆਂ ਬਿਮਾਰੀਆਂ, ਹੁਣ ਆਪਾਂ ਸੁਣੀਦਾ ਹਾਰਟ ਅਟੈਕ ਆਉਂਦੇ ਨੇ। ਬੱਚੇ ਨੂੰ ਬਿਲਕੁਲ ਵੀ ਟਾਈਮ ਨਹੀਂ ਦੇ ਹੁੰਦਾ, ਫਿਰ ਬੰਦਾ ਪੈਸੇ ਜੋਗਾ ਹੀ ਰਹਿ ਜਾਂਦਾ।